ਤਾਂ ਜੇ ਕਾਈ ਬਣਿਆ ਹੁੰਦਾ

ਯਾਨੀ ਐਪੀਸੀ ਮੋਰਨੀਗਿਸ ਕਰਦਾ ਜ਼ਿਕਰ ਕਰਦੇ ਲੇਕਿਨ ਇਹ 27 ਸੈਕਿੰਡ ਦੀ ਵੀਡੀਓ ਕਿਉਂ ਸਾਹਮਣੇ ਆਦੀ ਆ ਰਹੀ ਹੈ ਫੋਟੋ ਵਾਲੀ ਤੇ ਇਸ ਸਾਜਿਸ ਦਾ ਕੋਈ ਇਸ਼ਾਰਾ ਤਾਂ ਨਹੀਂ ਹੈ ਵੀਡੀਓ ਕਿਵੇਂ ਸਾਹਮਣੇ ਆ ਜਾਂਦੀ ਹੈ ਜਦੋਂ ਸਾਰੀ ਇਹ ਥਾਵਾਂ ਤੋਂ ਡਿਲੀਟ ਕਰ ਦਿੱਤੀ ਸੀ ਸਰ ਇਹ ਇੱਕ ਸਭ ਤੋਂ ਵੱਡਾ ਤੇ ਅਹਿਮ ਅਸਰ ਹੈ ਜੇਕਰ ਇਹ ਪਤਾ ਦੇ ਦੇ ਵੀ ਜਾਂਚ ਕਰਕੇ ਆਪਣੇ ਰਿਪੋਰਟ ਪ੍ਰਧਾਨ ਦੇ ਸਾਹਮਣੇ ਪੇਸ਼ ਕੀਤਾ ਅਗਲਾ ਵਿਸ਼ਾ वदर जी मीडिया के सामने बात करना मीडिया के सामने बात कर लो जी आओ जी गड्डी थोड़ा हट गया की होया वदर जी कोई कह रहे हैं कि विक्रम जी आया है अध्यक्ष ने नगर निगम को कह रहे हैं कि देखो ऐसी पहला जी प्रधान जी ਉਹ ਅੰਗਰੇਜ਼ੀ ਦੱਸੋ ਆਹ ਨਹੀਂ ਦੱਸੋ ਆਪ ਕੋਈ ਦੇਰੇ ਗਲਤੀ ਹੈ ਪੂਰੀ ਇਹ ਬੈਠੇ ਸੇਰਨ ਕਮੇਟੀ ਦੇ ਵਿੱਚ ਲੈਣਾ ਹੁੰਦਾ ਹੈ ਕੋਈ ਗਲਤੀ ਹੋਇਆ ਹੈ ਗੱਲ ਹੋ ਗਈ ਹੈ ਡਿਸਕਸ਼ਨ ਹੋ ਗਿਆ ਕਮੇਟੀ ਨੂੰ ਦੇਖਣਾ ਪਵੇਗਾ

ਕੋਈ ਵੀ ਜਿਹਨ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਹੈ ਕਿ ਰੈਫਰੋਟ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਹੈ ਤਾਂ ਸਿਰੀਆ ਦੇ ਵਿੱਚ ਅੱਜ ਦੀ ਜੋ ਮੀਟਿੰਗ ਦਾ ਏਜੰਡਾ ਤਾਂ ਕੁਝ ਪੰਥਕ ਮਸਲਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਜਿਸ ਜਿਸ ਦੇ ਵਿੱਚ ਇੱਕ بڑا ਅਹਿਮ ਮਸਲਾ ਸੀ ਤਖਤ ਦਮਦਮਾ ਸਾਹਿਬ ਦੇ ਜੇਸ਼ੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਨ੍ਹਾਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਕੁਝ ਦੋਸ਼ ਲਾਏ ਗਏ ਆ ਉਸ ਦੇ ਸਾਧੂ ਵੱਲੋਂ ਦੋਸ਼ ਲਾਏ ਗਏ ਆ ਉਹਦੇ ਵਿੱਚ ਕੀ ਸਚਾਈ ਆ ਉਹ ਸਚਾਈ ਦਾ ਪਤਾ ਕਰਨ ਵਾਸਤੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਆ ਉਹ ਜੋ ਤਿੰਨ ਮੈਂਬਰੀ ਕਮੇਟੀ ਆ 15 ਦਿਨ ਦੇ ਵਿੱਚ ਵਿੱਚ ਇਹ ਫੈਸਲਾ ਦੇਵੇਗੀ ਸੋ ਇਹਨਾਂ ਕੀ ਅੱਜ ਕਮੇਟੀ ਦੇ ਮੈਂਬਰ ਕੌਣ ਕੌਣ ਵਿਚ ਲਿਆ ਕਮੇਟੀ ਦੇ ਮੈਂਬਰ ਇੱਕ ਤਾਂ ਹੈਗੇ ਨੇ ਰਗੂਜੀਤ ਸਿੰਘ ਵਿਰਕ ਸਾਡੇ ਜੋ ਮੀਤ ਪ੍ਰਧਾਨ ਨੇ ਸੀਨੀਅਰ ਮੀਤ ਪ੍ਰਧਾਨ ਇੱਕ ਮੈਂ ਖੋਦਾ ਸ਼ੇਸ਼ ਸਿੰਘ ਮੰਡ ਜਨਰਲ ਸਕੱਤਰ ਤੇ ਇੱਕ ਹੈਗੇ ਨੇ ਭਿੰਡਰ ਸਾਹਿਬ ਜੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਤਿੰਨਵੇਂ ਵੀ ਕਮੇਟੀ ਬਣਾਈ ਗਈ ਕਿਹੜੇ ਕਿਹੜੇ ਮੁੱਦੇ ਵਿਚਾਰੇ ਗਏ ਨੇ ਵਿੱਚ ਹੋਰ ਕੋਈ ਖਾਸ ਮੁੱਦਾ ਨਹੀਂ ਅੱsse ਦੀ ਰਿਹਾ ਜਿਹੜੀ ਸਾਰੇ ਡਿਸਕਸਨ ਉਹਨਾਂ ਵਾਲੇ ਸਮੇਂ ਦੇ ਵਿੱਚ ਕੀ ਨਵੇਂ ਨਵੇਂ ਫੈਸਲੇ ਲਾ ਸਕਦੇ ਆ ਜੀ ਇਹ ਤਾਂ ਹੁਣ ਸਮਝ ਦੱਸੇਗਾ। ਐ ਜਸਵੰਤ ਸਿੰਘ ਪ੍ਰਹਿਣ ਸ਼੍ਰੋਮਣੀ ਕਮੇਟੀ ਮੈਂਬਰ ਹਲਕਾ ਸਦਮਾ ਵੇੜਦਾ ਹਾਂ ਭਰਮਜੀਤ ਸਿੰਘ ਰਾਏਪੋਰਾ ਜੀ ਜੀ ਜਲੰਧਰ ਤੋਂ ਅੱਜ ਦੀ ਮੀਟਿੰਗ ਹੋਈ ਜੀ ਮੀਟਿੰਗ ਚ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਹੁਣ ਤੱਕ ਵਿਚਾਰ ਚੱਲ ਅੱਜ ਨਾਲ ਇੱਕ ਅ ਐਮਰਜੈਂਸੀ ਮੀਟਿੰਗ ਸੱਦੀ ਸੀਗੀ ਇੱਥੇ ਆ ਕੇ ਪਤਾ ਲੱਗਿਆ ਸਾਨੂੰ ਅਜੰਡਾ ਤਾਂ ਉਹਦਾ ਪੰਥਕ ਵਿਚਾਰਾਂ ਸੀ ਪਰ ਗਿਆਨੀ ਹਰਪ੍ਰੀਤ ਸਿੰਘ ਜਸਦਾਰ ਜਿਹੜੇ ਦਮਦਮਾ ਸਾਹਿਬ ਦੇ ਆ ਉਹਨਾਂ ਦੇ ਖਿਲਾਫ ਉਨਾਂ ਦੇ ਕਿਸੇ ਰਿਸ਼ਤੇਦਾਰ ਨੇ ਦਰਖਾਸਤ ਦਿੱਤੀ ਸੀ ਉਹ ਦਰਖਾਸਤ ਨੂੰ ਆਧਾਰ ਬਣਾ ਕੇ ਕਹਿੰਦੇ ਸੀ ਵੀ ਉਹਦੀਆਂ ਸੁਭਾਵਾਂ ਖਤਮ ਕਰ ਦੇਣੀਆਂ ਅਸੀਂ ਉਹਨੂੰ ਗੱਲ ਨੂੰ ਚੰਗੀ ਨਹੀਂ ਕਿਹਾ ਇਹ ਵੀ ਗੱਲ ਆ ਵੀ ਜੇ ਕਿਤੇ ਤੇ ਕੋਈ ਦੋਸ਼ ਲੱਗਦਾ ਉਹਦੀ ਪੜਤਾਲ ਨਿਰਪੱਖ ਹੋਣੀ ਚਾਹੀਦੀ ਆ ਉਹ ਕਹਿੰਦੇ ਕਮੇਟੀ ਬਣਾਉਂਦੇ ਆ ਜੇ ਪੜਤਾਲ ਕਰਾਉਣੀ ਆ ਸਾਡਾ ਹੀ ਖर्चा ਸੀ ਕਿ ਅਸੀਂ ਵਿਰੋਧੀ ਦੇ ਰਹੇ ਕਮੇਟੀ ਤੁਸੀਂ ਆਪਦੀ ਬਣਾ ਰਹੇ ਹੋ ਤਿੰਨ ਮੈਂਬਰੀ ਮੈਂ ਇਹ ਤੋ ਤੱਕ ਕਿਹਾ ਮੈਂ ਕਿਹਾ ਜੇ ਤੁਹਾਨੂੰ ਮੇਰੇ ਤੇ ਕੋਈ ਡਾਊਟ ਆ ਨਾ ਬੜੇ ਨਿਹਾਇਤ ਸ਼ਰੀਫਾ ਪਰ ਮਜੀਤ ਸਿੰਘ ਤੁਸੀਂ ਇਹਨਾਂ ਨੂੰ ਪਾ ਲੋ ਸਾਡਾ ਵਿਰੋਧੀ ਧਿਰ ਦਾ ਇੱਕ ਨੁਮਾਇੰਦਾ ਤਾਂ ਹੋਵੇ ਅਸੀਂ ਦੇਖੀਏ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਸੀਂ ਕਰਦੇ ਹੋ ਪਰ ਉਹ ਮੰਨੇ ਨਹੀਂ ਪਤਾ ਨਹੀਂ ਕੀ ਖਦਸ਼ਾ ਸੀਗਾ ਇਸ ਕਰਕੇ ਅਸੀਂ ਤਾਂ ਇਸ ਗੱਲ ਦੇ ਵਿਰੋਧਾਂ ਇੰਨਾ ਸਤਕਾਰ ਆਉਦਾ ਤੇ ਉਹ ਸਤਕਾਰ ਜੇ ਤੁਸੀਂ ਸੇਵਾ ਮੁਕਤ ਕਰਨਾ ਸਤਕਾਰਤਾ ਬਣਿਆ ਨਾ ਜਲੀਲ ਨਾ ਕਰੋ ਇੱਕ ਤਰਫਾ ਨਾ ਕਰੋ ਜੇ ਕੋਈ ਦਰਖਾਸਤਾਂ ਕਾਲੂ ਦੂਜੇ ਸਿੰਘ ਸਵਾਨ ਦੇ ਖਿਲਾਫ ਵੀ ਕੋਈ ਦੇ ਆਜੋ ਇਹ ਅਸੀਂ ਸਾਰੇ ਉਟਾ ਦਾਂਗੇ ਦਰਖਾਸਤ ਮੇਰੇ ਖਿਲਾਫ ਵੀ ਕੋਈ ਦੇ ਦੂ ਬਿਨਾ ਪੜਤਾਲ ਤੋਂ ਤੁਸੀਂ ਉਧਰ ਹਾਂ ਪੜਤਾਲ ਪਾਰਦਰਸ਼ੀ ਕਰਨੀ ਨੂੰ ਕਿਹਾ ਸੀ ਉਹ ਮੰਨੇ ਨਹੀਂ ਉਹ ਕਹਿੰਦੇ ਸਾਡੀ ਤਿੰਨ ਮੈਂਬਰੀ ਜਿਹੜੀ ਅਸੀਂ ਅਨਾਉਂਸ ਕਰਤੀ ਕਮੇਟੀ ਉਹੀ ਕਰੂ ਮੈਂ ਤਾਂ ਕਿਹਾ ਸੀ ਇੱਕ ਵਿਰੋਧੀ ਧਰਦਾ ਲੈ ਲਿਓ ਨਾਲੇ ਅਸੀਂ ਤੁਹਾਡੀ ਪੜਤਾਲ ਦੱਸ ਸਕਦੇ ਕੋਈ ਲੀਡਰ ਆਇਆ ਕੌਣ ਲੀਡਰ ਆਇਆ ਮੈਨੂੰ ਬਾਹਲਾ ਨਹੀਂ ਮੈਨੂੰ ਸ਼ਾਇਦ ਆ ਬਾਹਰ ਜਰੋਂ ਮੈਂ ਗੇਟ ਤੋਂ ਇੰਟਰ ਹੋਇਆ ਬਿਕਰਮ ਜੀਠੀਆ ਤੇ ਆਏ ਸੀ ਉਦੋਂ ਪਹਿਲਾਂ ਅ ਮੈਂ ਇਸ ਗੱਲ ਦੀ 100% ਤਸਦੀਕ ਨਹੀਂ ਕਰਦਾ ਬਾਹਰ ਸੰਗਤ ਕਹਿੰਦੀ ਸੀ ਵਿਕਰਮ ਜੀਠਾ ਆ ਕੇ ਗਏ ਆ ਤਿੰਨ ਮੈਂਬਰ ਜਿਹੜੀ ਕਮੇਟੀ ਬਣਾਈ ਆ ਉਹ ਚ ਕਿਹੜੇ ਕਿਹੜੇ ਮੈਂਬਰ ਨੇ ਉਹਦੇ ਚ ਜਿਆਦਾਤਰ ਉਹ ਫਿਰ ਰੌਲਾ ਜਾਂ ਪੈ ਗਿਆ ਮੇਰੇ ਲੱਗਦਾ ਵੀ ਮੈਨੂੰ ਬਾਹਲਾ ਤਾਂ ਨਹੀਂ ਗਿਆ ਨੇ ਮੰਡ ਸਾਹਿਬ ਆ ਮੰਡ ਸਾਹਿਬ ਆ ਅ ਅਹੁਦੇਦਾਰ ਆ ਸਾਡੇ ਦੋ ਮੈਂਬਰਾਂ ਨਾਲ ਸਾਡੀ ਬੇਨਤੀ ਸੀ ਵੀ ਦੇਖੋ ਜਿਹੜਾ ਬੀਤਿਆ ਸਮੇਂ ਦੇ ਜਿਹੜੇ ਅੰਦਰ ਜਿਵੇਂ ਚਰਚਾ ਹੁੰਦੀ ਆ ਕਿ ਸ਼ਬਦਾਂ ਦਾ ਬਿਆਨ ਨਹੀਂ ਦੇ ਸਕਦਾ ਹਰ ਗੱਲ ਹੀ ਉਹ ਕਾਲੇ ਹੁੰਦੇ ਆ ਹਰ ਗੱਲ 'ਚ ਵੀ ਇਸ ਛੇਤੀ ਗੰਡਾਸਾ ਚਲਾਈ ਦੀਏ ਹੋਤੋਂ ਐ ਲੱਗਦਾ ਸੀਗਾ ਨਿਕਾਲੀ ਵੀ ਕੀ ਪਈ ਸੀ ਜਨਾਬ ਤੁਹਾਨੂੰ ਕਿਹੜਾ ਅੱਜੇ ਫੈਸਲਾ ਕਰਦੇ ਉਹ ਕਹਿ ਗਏ ਨੇ ਉਹੀ ਹੋ ਰਿਹਾ ਨਹੀਂ ਇਹ ਨਹੀਂ ਮੈਂ ਕਹਿ ਸਕਦਾ ਤੇ ਫਿਰ ਮਜੀਠੀਆ ਤੁਸੀਂ ਕਹਿੰਦੇ ਆਜ ਦੇ ਅੰਦਰ ਇਹ ਤੁਹਾਡੇ ਕੋਲ ਤੁਸੀਂ ਪ੍ਰੈਸ ਆਉਣ ਵਾਲੇ ਸਮੇਂ 'ਚ ਪੁੱਛ ਸਕਦੇ ਹੋ ਤੁਹਾਡੇ ਕੋਲ ਸਭ ਨਾਲੇ ਨੰਬਰ ਆ ਵੀ ਤੁਹਾਡੇ ਆਉਣ ਦਾ ਕਾਰਨ ਕੀ ਆ ਜਿਹੜੀ ਗੱਲ ਦਾ ਵਿਰੋਧ ਕੀਤਾ ਜੀ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਬਈ ਐਡੀ ਉੱਚੀ ਪਦਵੀ ਆ ਤੁਸੀਂ ਇੱਕ ਜਨਰਲ ਜੀ ਪੁਰਾਣੀ ਦਰਖਾਸਤ